ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਬੁਰਜ ਨੱਥੂ ਕੇ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹੈਪੀ ਦੇ ਕੋਲ ਆਏ ਹਾਂ। ਸੋ ਸਾਰੇ ਆਪਣੇ ਭਰਾ ਜਾਣਦੇ ਆ, ਠੀਕ ਆ ਜੀ। ਵੀਰ ਇਸੇ ਤਰ੍ਹਾਂ ਮਾਲ ਲਿਆ ਕੇ ਅੱਗੇ ਸੇਲ ਕਰਦਾ। ਅੱਜ ਇਸ ਵੀਡੀਓ ਦੇ ਵਿੱਚ ਚਾਰ ਵਹਿੜਾਂ ਭਰਾਵਾਂ ਨੂੰ ਦਿਖਾਉਣੀਆਂ ਨੇ ਆਪਾਂ, ਠੀਕ ਆ ਜੀ। ਤਿੰਨ ਸਮੇਤ ਬੱਚੇ ਆ ਤੇ ਇੱਕ ਬਗੈਰ ਬੱਚੇ ਆ। ਵਹਿੜਾਂ ਤਕਰੀਬਨ ਸੂਈਆਂ ਸਵਾਈਆਂ, ਕੁਝ ਕੁ ਤਾਜ਼ੇ ਨਗ ਵੀ ਹੈਗੇ ਆ, ਠੀਕ ਆ ਜੀ। ਬਾਕੀ ਅੱਗੇ ਜਿਵੇਂ ਜਿਵੇਂ ਆਪਾਂ ਨੂੰ ਡਿਟੇਲ ਮਿਲੀ, ਆਪਾਂ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰ ਦਿਆਂਗੇ। ਬੁਰਜ ਨੱਥੂ ਕੇ ਪਿੰਡ, ਨਾਲ ਲੱਗਦੇ ਪਿੰਡ ਕੜਿਆਲਾ, ਸਰਹਾਲੀ ਮੰਡ, ਸ਼ਖਰੀ ਤੇ ਇਧਰੋਂ ਬੁਰਜ ਰਾਇਕਾ। ਸਰਹਾਲੀ ਤੋਂ ਇੱਕ ਸੜਕ ਨਿਕਲਦੀ ਹੈ ਜਿਹੜੀ ਪੱਟੀ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਆ ਜਾਂਦਾ ਬੁਰਜ ਨੱਥੂ ਕੇ। ਕੋਈ 6-7 ਕਿਲੋਮੀਟਰ ਦੀ ਸਰਹਾਲੀ ਵੱਡੀ ਤੋਂ ਦੂਰੀ ਆ, ਪੱਟੀ ਵੀ ਉੱਥੋਂ ਕੋਈ 5-4 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਅੱਜ ਤਰੀਕ ਤੁਸੀਂ ਨੋਟ ਕਰ ਲਓ 30 ਦਸੰਬਰ ਤੇ ਸਮਾਂ ਮਾਰਨਿੰਗ ਦੇ ਕੋਈ 10:30, ਹੱਦ 11 ਕੁ ਵਜੇ ਦਾ ਟਾਈਮ ਆ। ਮਾਲ ਸੂਇਆ ਸਵਾਇਆ ਇਸ ਵਕਤ ਦੁੱਧ ਤੇ ਚੱਲਣ ਡਿਆ, ਕਿੰਨਾ ਕਿੰਨਾ ਦੁੱਧ ਹਾਜ਼ਰ ਆ, ਪੂਰੀ ਗੱਲਬਾਤ ਕਰਦੇ ਆ। ਹੈਪੀ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ?
ਕਿਰਪਾ ਮਾਲਕ ਦੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ।
ਹੈਪੀ, ਅੱਜ ਚਾਰ ਵਹਿੜਾਂ ਆਪਣੇ ਕੋਲੇ ਵਿਕਾਊ ਆ ਭਰਾ।
ਚਾਰ ਆ ਸੰਧੂ ਸਾਹਿਬ, ਚਾਰ ਆ। ਇੱਕ ਹੋਰ ਆ ਵੈੜ ਕੱਚੀ ਬਾਹਰ ਆਵੇ ਵੱਧੀ ਵਿਖਾ ਦਿਆਂਗਾ ਜੇ ਕੋਈ ਚਾਹੀਦੀ ਹੋਊ ਤੇ, 5 ਮਹੀਨੇ ਦੀ ਗੱਭਣ।
ਠੀਕ ਆ। ਪੰਜਾਂ ਦੀ ਗੱਭਣ, ਦੁੱਧੋਂ ਡਰਾਈ।
ਹਾਂਜੀ, ਦੁੱਧੋਂ ਡਰਾਈ।
ਠੀਕ ਆ। ਤੇ ਅੱਜ ਜਿਹੜੀਆਂ ਅੰਦਰ ਆਪਾਂ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, ਇਹ ਤਕਰੀਬਨ ਮਾਲ ਸੂਇਆ ਸੋਇਆ ਹੈਪੀ ਕੋਈ
ਸੋਇਆ ਸਵਾਇਆ ਸਾਰਾ ਹੀ। ਇੱਕ ਬੌਲੇ ਤੇ ਪਰਸੋਂ ਦੀ ਵੈੜ ਸੂਈ ਆ, ਬਾਕੀ ਦੁੱਧ ਤੇ ਆ 20 20 ਦਿਨ ਹੋ ਗਏ ਸੂਈਆਂ ਨੂੰ ਦੋ ਵੈੜਾਂ ਨੂੰ।
ਆ। ਠੀਕ ਆ। ਚੋਣ ਚਾਣ ਓਕੇ ਬਿਲਕੁਲ ਸਾਰੀਆਂ।
ਐ ਓਕੇ, ਤਸੱਲੀ ਕਰ, ਕੋਈ ਭੂਰ ਛਿੱਟਾ ਥਣ ਬਾਅਦ ਘੜੋ ਡੋਕਲ ਹੋਵੇ, ਗੱਲ ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਆ ਜੀ।
ਹਾਂਜੀ।
ਲਓ ਵੀ ਠੀਕ ਆ ਜੀ, ਕੋਈ ਭੂਰ ਛਿੱਟਾ ਕੋਈ ਡੋਕਲ ਹੋਈ ਤੇ ਹੈਪੀ ਦਾ ਵੀ ਆਪਣੀ ਜ਼ਿੰਮੇਵਾਰੀ ਆ। ਸ਼ੁਰੂਆਤ ਕਰਾਂਗੇ, ਪਹਿਲਾਂ ਕਿੱਧਰੋਂ ਕਰਦੇ ਜੀ?
ਐ ਵੱਛੀ ਵੱਡੀ ਤੋਂ ਕਰ ਲਓ।
ਲਓ ਜੀ, ਇਧਰੋਂ ਇੱਕ ਵੈੜ ਭਰਾਵਾਂ ਨੂੰ ਦਿਖਾ ਦਿੰਨੇ ਆ, ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਆ, ਵੱਡੇ ਕੱਦ ਕਾਠ ਦੀ ਆ। ਇਹਦਾ ਕੀ ਵੇਰਵਾ ਭਰਾ?
ਇਹ ਸੰਧੂ ਸਾਹਿਬ ਦੂਜਾ ਸੂਆ ਜੋ, ਤੇ ਸੂਈ ਨੂੰ ਮਹੀਨਾ ਆ ਗਿਆ, ਉਹ ਵੱਛਾ ਮਗਰ ਇਹਦੇ।
ਦੂਜਾ ਸੂਆ। ਠੀਕ ਆ ਜੀ, ਮਹੀਨੇ ਦੀ ਸੂਈ ਆ ਤੇ ਬੱਚਾ ਮਗਰ ਆ।
ਹਾਂਜੀ, ਮਹੀਨੇ ਦਾ ਸੂਆ। ਹਾਂਜੀ।
ਉਹ ਬੱਚਾ ਤੁਹਾਨੂੰ ਦਿਖਾ ਦਿੰਨੇ ਆ ਸਟਾਰਟਿੰਗ ਦੇ ਵਿੱਚ ਹੀ। ਮਹੀਨੇ ਦੀ ਸੂਈ ਥੱਲੇ ਕਿੰਨਾ ਕੁ ਦੁੱਧ ਆ ਇਸ ਵਕਤ?
ਸੰਧੂ ਸਾਹਿਬ 12 ਕਿਲੋ ਦੁੱਧ ਹੋਊਗਾ ਇਹਦਾ, ਲੀਟਰ ਮਾਰਵਾ।
12 ਹੀ ਕਿਲੋ।
ਹਾਂਜੀ।
ਲਓ ਜੀ, 12 ਹੀ ਕਿਲੋ ਦੋਸਤੋ ਦੁੱਧ ਆ। ਬਾਕੀ ਹੈ ਠੰਡੀ ਆ
ਠੰਡੀ ਧੀਰੀ ਠੰਡੀ ਧੀਰੀ, ਵੰਗਾ ਵੰਗਾ ਪਾ ਕੇ ਜਿੱਦਾਂ ਮਰਜ਼ੀ ਚੋ ਤਸੱਲੀ ਕਰੋ।
ਤੇ ਕੋਈ ਲਾਤਾਂ ਛੜਾ ਮਾਰਨ ਵਾਲੀ ਨਹੀਂ ਹੈ ਨਾ।
ਨਾ ਜੀ ਨਾ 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 ਨਾ, ਕੋਈ ਲੱਤ ਛੱਡ ਨਹੀਂ।
ਤੇ 12 ਕਿਲੋ।
ਇਹ ਮਸ਼ੀਨ ਤੇ ਲੱਗੀ ਆਈ, ਜਿੱਦਣ ਆਈ ਉਦਣ ਇਹਨੇ ਕੀਤਾ। ਇਹਨੂੰ ਪਤਾ ਮਸ਼ੀਨ ਵਾਲਾ ਡੰਗਰ ਕਰ ਜਾਂਦਾ, ਬਾਕੀ ਜਿੱਦਾਂ ਮਰਜ਼ੀ ਥੱਲੇ ਬਾਲਟੀ ਰੱਖ ਕੇ ਚੋ, ਗੱਲ ਕੋਈ ਨਹੀਂ।
ਠੀਕ ਆ, ਠੀਕ ਆ ਭਰਾ। ਹੈਪੀ, ਇਹਨੂੰ ਨਾਲ ਹੀ ਖੋਲ ਕੇ ਇੱਕ ਵਾਰੀ ਬਾਹਰ ਤੋਰ ਕੇ ਦਿਖਾਈਏ ਭਰਾਵਾਂ ਨੂੰ। 12 ਕਿਲੋ ਦੋਸਤੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ।
ਸਮਝਾ ਵੱਡੀ ਵੱਛੀ ਆ, ਦੁੱਧ ਪਤਾ ਨਹੀਂ ਮਸ਼ੀਨ ਵਾਲੀ ਦੀ ਗਾਂ ਦੀ ਦੁੱਧ ਤੇ ਹੁੰਦਾ ਦੁੱਧ 14 ਕਿਲੋ ਹੀ ਗਾਂ ਕੋਲ, ਤੇ ਮਸ਼ੀਨ ਨਾਲ ਥੋੜਾ ਬੜਾ ਡੰਗਰ ਫਰਕ ਪਾ ਜਾਂਦਾ ਏ।
ਹਾਂ ਹਾਂ,
ਜਿਹੜਾ ਹੱਥ ਦੀ ਚਵਾਈ ਦਾ ਡੰਗਰ ਹੈ ਕਿ ਜਾਂ ਮਸ਼ੀਨ ਦੀ ਚਵਾਈ ਤੇ ਲੱਗਾ ਹੋਵੇ ਨਾ, ਉਹ ਕਿਲੋ 2 ਕਿਲੋ ਘਟ ਜਾਂਦਾ ਸੰਧੂ ਸਾਹਿਬ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਬਾਕੀ ਦੁੱਧ ਵੱਛੀ 14 15 ਕਿਲੋ ਹੀ ਕਰੂਗੀ। ਜੇ ਕੋਈ ਵੀਰ ਮਸ਼ੀਨ ਮਸ਼ਾਨ ਵਾਲਾ ਫੇਰ ਲੈ ਗਿਆ ਨਾ, ਇਹ ਸ਼ੈੱਡ ਦੇ ਵਿੱਚੋਂ ਲਈ ਆਪਾਂ ਇਥੋਂ ਲਾਗੋਂ ਲਈਆਂ ਵਾ, ਤੇ ਤੁਹਾਨੂੰ ਗੰਦ ਗੁੰਦ ਵੇਖ ਲਓ ਕਿੱਦਾਂ ਲੱਗਾ ਇਹ ਥੋੜਾ ਲੱਤਾਂ ਇਹਨਾਂ ਦਾ,
ਹੂੰ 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 ਹਾਂ ਹਾਂ, ਇਹ ਤਾਂ ਹੁਣ ਦੋ ਤਿੰਨ ਵਾਰੀ ਕਿਤੇ ਨਵਾਈ ਗਈ, ਧੁੱਪਾਂ ਧਾਪਾਂ ਨਿਕਲ ਤੇ ਫਿਰ ਸਾਫ਼ ਹੋਣੀ ਆ।
ਫੇਰ ਸਾਫ਼ ਹੋਣੀ ਆ ਜੀ।
ਚਲੋ ਇੱਥੇ ਗਾਂਹ ਕਰੇ ਹੈਪੀ, ਗਾਂਹ ਕਰੀ ਮਾੜਾ ਜਿਹਾ, ਇੱਥੇ ਰੋਕ ਲਾ ਲੈ ਹੈ।
ਖਲੋ ਜਾ, ਇੱਥੇ ਹੀ ਆ ਬੱਚਾ,
ਬਾਕੀ ਕੱਦ ਢਾਂਚਾ ਇੱਕ ਵਾਰੀ ਜਸ਼ਨ ਮਾਰ ਕੈਮਰਾ ਦਿਖਾ ਭਰਾਵਾਂ ਨੂੰ।
ਫੁੱਲ ਹੀ ਵੱਡੀ ਸੰਧੂ ਸਾਹਿਬ। ਖਲੋ ਜਾ।
ਵੱਡੇ ਢਾਂਚੇ ਦੀ ਆ ਤੇ 12 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ, ਠੀਕ ਆ ਜੀ।
ਹਾਂਜੀ,
ਬਾਕੀ ਲੰਬਾਈ ਲੰਬੂਈ ਵੈੜ ਦੀ ਚੰਗੀ ਆ, ਬੂਥੀ ਬਾਥੀ ਬਿਲਕੁਲ ਬਰੀਕ, ਛੋਟਾ ਕੰਨ, ਚਾਰੇ ਥਣ
ਚੰਗੀ ਫੈਸ਼ਨ ਡਿਜ਼ਾਈਨ ਵਾਲੀ ਬਰੀਡ ਵਾਲੀ ਆ ਤੇ।
ਆ, ਕੋਈ ਫੋੜ ਛਾਂਗ ਨਹੀਂ, ਠੀਕ ਆ ਜੀ।
ਖਲੋ ਜਾ,
ਐਕਸਟਰਾ
ਖਲੋ।
ਆ ਵਿਖਾ ਦੇ।
ਮੋਹਰੀ ਮਰੀ ਤਾਂ ਕਰਦੀ ਹਨਾ।
ਹਾਂਜੀ, ਥੋੜਾ ਖੁੱਲੀ ਖੱਲੀ ਰਹਿਣ ਕਰਕੇ ਆ ਸੰਧੂ ਸਾਹਿਬ।
ਸੁੱਤਲਿਆਰੀ। ਹਾਂ।
ਚੋਣ ਵੀ ਏਡੀ ਚੰਗੀ, ਛੱਡ ਹੀ ਗੱਲਾਂ ਦੇ, ਥਣ ਥੁਣ ਬਹੁਤ ਸਵਾਦੀ ਬਣਾਉਂਦੀ ਆ।
ਠੀਕ ਆ।
ਚੋਣ ਵੀ ਚੰਗੀ, ਕੋਈ ਭੂਰ ਛਿੱਟਾ ਨਹੀਂ, ਕੋਈ ਥਣ ਬਾਤ ਘਾਟ ਨਹੀਂ।
ਹਾਂ।
ਇਹ ਸੰਧੂ ਸਾਹਿਬ ਅੱਜ ਨਵਾਂ ਸਾਲ ਤੇ 2 ਦਿਨਾਂ ਨੂੰ ਚੜਨਾ, ਪਰ ਜਿਹੜੇ ਮੁੱਲ ਕਰਦੇ ਨੇ, ਮੁੱਲ ਵੇਖੋ ਤੇ ਅੱਜ ਕਿਹੜੇ ਧਮਾਕੇ ਪਾਉਂਦੇ ਆ।
ਆਫਰਾਂ ਨਵੇਂ ਸਾਲ ਦੀਆਂ ਹੀ ਅੱਜ ਫਿਰ।
ਹਾਂ, ਕਿਉਂਕਿ ਚਲੋ ਵੀਡੀਓ 10-15 ਦਿਨਾਂ ਬਾਅਦ ਪੈਣ ਲੱਗੀ ਆ।
ਆਹ।
ਮਾਲ ਇੱਕ ਅੱਧਾ ਤੁਰਿਆ ਆਉਂਦਾ, ਇਦਾਂ ਵਿਕਦਾ ਵੁਕਦਾ ਜਾਂਦਾ ਸੀ, ਡੇਅਰੀ ਡੂਰੀ ਚ ਮੱਝਾਂ ਦਿੰਦੇ ਰਹੇ ਨਾ।
ਠੀਕ ਆ।
ਹਾਂਜੀ।
ਇਹਦਾ ਕੀ ਮੁੱਲ ਰੱਖਿਆ ਜੇ ਹੈਪੀ?
ਇਹ ਸੰਧੂ ਸਾਹਿਬ ਮੁੱਲ ਕਰਦੇ ਦਾ 55 ਤੇ 50,000 ਤੋਂ 3000 ਛੋੜ ਤੇ 47,000 ਦੀ ਪਹੁੰਚ।
ਆਹ।
ਲੋਕ 100 ਕਿਲੋਮੀਟਰ ਤੇ, ਇਹਦੇ ਆਪਾਂ 200 ਦਾ ਹੀ ਕਰਾਂਗੇ ਅੱਜ।
ਕਿੰਨੇ ਚ?
47,000 ਚ।
ਲਓ ਜੀ, 47,000 ਦੇ ਵਿੱਚ 200 ਕਿਲੋਮੀਟਰ ਤੱਕ ਪਹੁੰਚ ਹੈ।
ਹਾਂ, 200 ਕਿਲੋਮੀਟਰ ਤਾਈਂ ਪਹੁੰਚ ਆ।
ਆਫਰਾਂ ਹੀ ਅੱਜ ਨਵੇਂ ਸਾਲ ਦੀਆਂ।
ਆਫਰਾਂ ਹੀ ਆ, ਵੱਛੀ 55-60 ਹਜ਼ਾਰ ਦੀ ਵਿਕਣ ਵਾਲੀ ਆ, ਪਰ ਆਪਾਂ ਨੂੰ ਭਾਣਾ ਮਿਲੀ, ਭਾਣਾ ਆਪਾਂ ਦੇ ਦਿੰਦੇ ਆ
ਹਾਂ, ਲਓ ਜੀ, ਕਰੋ ਚੈੱਕ, ਆਫਰਾਂ ਹੀ ਆ, 200 ਕਿਲੋਮੀਟਰ ਤੱਕ ਪਹੁੰਚ ਹੋ ਜਾਣੀ ਅੱਜ, ਠੀਕ ਆ ਜੀ, 47,000 ਦੀ।
47,000 ਦੀ। ਤੇ ਛੋੜ ਆਪਦੀ ਖੁਸ਼ੀ ਨਾਲ ਕਰਾਂਗੇ, 100 ਦਾ ਜਾਂ 200 ਦਾ ਨੋਟ, ਇਹ ਨਹੀਂ ਵੀਰ ਮੇਰਾ ਕਹੂ।
ਬਾਕੀ ਕੱਦ ਕੁੱਦ ਪੂਰਾ ਵੱਡਾ, ਠੀਕ ਆ ਜੀ।
ਤੇ ਜੇ ਕੋਈ ਇੱਥੇ ਆਣ ਕੇ ਲੈ ਜਾਊਗਾ ਫਿਰ 42,000 ਦੀ ਦੇ ਦਾਂਗੇ, 5000 ਫਿਰ ਵੀ ਛੋੜ।
ਆਹ ਠੀਕ ਹੈ ਭਰਾ, ਠੀਕ ਆ।
ਇੱਥੇ ਆ ਕੇ ਲੈ ਜੂ ਕੋਈ 42 ਦੀ, ਜੇ ਕੋਈ ਪਹੁੰਚ ਕਰਾਊਗਾ ਤੇ 47,000 ਦੀ।
ਆਹ ਮੰਗਾਉਣਾ ਚਾਹੁੰਦਾ ਤੇ 47,000 ਦੀ ਆ।
ਹਾਂਜੀ
ਲਓ ਜੀ, ਠੀਕ ਆ ਜੀ, ਦੋ ਕੰਡੀਸ਼ਨ ਆ, ਇੱਥੇ ਆਣ ਕੇ ਲੈ ਜਾਓਗੇ 42,000 ਦੀ ਆ, ਪਹੁੰਚ 47,000 ਦੀ ਆ, 200 ਕਿਲੋਮੀਟਰ ਤੱਕ।
ਹਾਂਜੀ, 47,000 ਦੀ। ਹਾਂਜੀ
ਸੈਕਿੰਡ ਨੰਬਰ ਤੇ ਵੈੜ ਇੱਕ ਵਿਖਾ ਦਿੰਦੇ ਆ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਆ, ਡੱਬੀ ਵੈੜ ਆ,
ਸੰਧੂ ਸਾਹਿਬ ਇਹ ਵੱਛੀ ਉਹ ਤੇ ਪਹਿਲੇ ਨਾਂ ਦੀ ਆ, ਪਰ ਆਪਾਂ ਦੂਜਾ ਸੂਆ ਕਹਿ ਕੇ ਲਈ, ਠੰਡੀ ਬਗੈਰ ਬੱਚਿਓਂ।
ਬਗੈਰ ਬੱਚਿਓਂ ਆ।
ਵੇਖੋ ਆਹ ਸੰਧੂ ਸਰੂ ਲੱਗਾ ਨਾਲ ਵਿਖਾ ਦਿਓ ਮੇਰੇ ਵੀਰ ਨੂੰ, ਪਰ ਇਹ ਚੱਲਦਾ ਨਹੀਂ ਗਾੜਾ ਆੜਾ।
ਲੈ ਵੀ ਵਿਖਾ ਦੇ ਜਸ਼ਨ, ਥੋੜਾ ਲਾਗੋਂ ਵਿਖਾ ਦੇ, ਠੀਕ ਆ।
ਵੇਖੋ ਚੋਣ ਚੜ ਕਿਦਾਂ।
ਕਿੰਨਾ ਦੁੱਧ ਇਹਦੇ ਥੱਲੇ?
ਸੰਧੂ ਵੀ 11 ਤੋਂ 12 ਕਿਲੋ ਦੁੱਧ ਹੀ ਇਹਦੇ ਕੋਲ ਹੋਊ ਵੱਛੀ ਕੋਲ।
ਲਓ ਜੀ, 11-12 ਕਿਲੋ ਦੁੱਧ ਆ ਇਸ ਵੈੜ ਦੇ ਥੱਲੇ, ਬਗੈਰ ਬੱਚਿਓਂ ਆ, ਤੇ ਇਸੇ ਤਰ੍ਹਾਂ ਕੋਈ ਵੰਗਾ ਰੱਸੀ ਪਾਉਣ ਦੀ ਲੋੜ ਨਹੀਂਗੀ।
ਨਾ ਜੀ ਨਾ, ਕੁਛ ਨਹੀਂ। ਜੇ ਵੱਛੀ ਅਗਲੇ ਘਰੇ ਇੱਕ ਲੱਤ ਵੀ ਪੁੱਟ ਜੇ ਤੇ ਵੱਛੀ ਆਪਾਂ ਫ੍ਰੀ ਲੈ ਆਵਾਂਗੇ।
ਚੱਕੋ ਜੀ, ਠੀਕ ਆ।
ਹਾਂਜੀ, ਕੋਈ ਇਹ ਚ ਕੁਛ ਨਹੀਂ ਹੁੰਦਾ, ਉਦਾਂ ਹੀ ਆਏ।
ਆਹ ਵਿਖਾ ਦਿਓ ਮਾੜੇ, ਬੱਚੀ ਦੇ ਉੱਪਰ ਲੱਗੀ ਆ, ਠੀਕ ਆ, ਉਤਨੇ ਉੱਪਰ ਲੱਗੀ ਆ ਤੇ ਠੀਕ ਹੈ।
ਹਾਂਜੀ, ਬਹੁਤ ਵੱਛੀ ਚਵਾਈ ਚੋਈ ਬਹੁਤ ਜ਼ਿਆਦੀ ਆ।
ਹੈਪੀ ਕਿੰਨਾ? 11 12
11 ਕਿਲੋ ਸਮਝੋ ਮਿਣ ਕੇ ਲੈ ਜੇ ਕੋਈ ਦੋ ਟਾਈਮ।
11 ਕਿਲੋ ਮੇਰਾ ਭਰਾ, ਠੀਕ ਆ ਜੀ, ਮਿੰਤੀ ਵਾਲਾ ਦੁੱਧ 11 ਕਿਲੋ ਆ।
ਹਾਂਜੀ,
ਐਨ ਠੰਡੀ ਧੀਰੀ ਸੀਲ ਸਲੱਗ ਵੱਛੀ ਆ,
ਇਹਦੇ ਮਗਰ ਸੰਧੂ ਸਾਹਿਬ ਵੱਛੀ ਮੈਂ ਉਹਨਾਂ ਘਰ ਵਾਲਿਆਂ ਵੱਛੀ ਦਿੱਤੀ ਨੀ, ਆਪਾਂ ਸ਼ੈੱਡ ਦੇ ਵਿੱਚੋਂ ਇਹ ਵੀ ਵੱਛੀ ਇੱਕੇ ਥਾਂ ਆਈਆਂ ਦੋਵੇਂ।
ਠੀਕ ਆ।
ਹਾਂਜੀ, ਉਹਨਾਂ ਵੱਛੀ ਸੰਧੂ ਸਾਹਿਬ ਦਿੱਤੀ ਨੀ ਗੀ।
ਹਾਂ
ਵੱਛੀ ਬਹੁਤ ਚੰਗੀ ਸੰਧੂ ਸਾਹਿਬ, ਤਾਜ਼ਾ ਦੁੱਧ ਨੂੰ ਕਿਹਾ 16 ਕਿਲੋ ਥੱਲਿਓਂ ਵੱਛੀ ਦਿਓ। ਥੋੜੇ ਨਗਰ ਲਵੇ ਦੀ ਆ ਵੱਛੀ, ਪ੍ਰਿੰਟ ਪ੍ਰਿੰਟ ਚੰਗਾ ਵਾ, ਸਾਫ ਸੁਥਰੀ ਜਿੰਨੀ ਜੋਗੀ ਆ।
ਠੀਕ ਹੈ ਭਰਾ, ਹਾਂ ਠੀਕ ਹੈ, ਠੀਕ ਹੈ। ਬਾਕੀ ਚਲੋ ਆਪਾਂ ਧਾਰਾਂ ਮਾਰ ਕੇ ਦਿਖਾਈ ਦਿੱਤੀ ਆ।
ਹਾਂਜੀ, ਬਸ
ਚੋਣ ਚਵਾ ਦੇ ਵਿੱਚੋਂ ਕੋਈ ਕਰਮਾਂ ਵਾਲੀ ਨਹੀਂ, ਲੱਤਾਂ ਛੜਾ ਮਾਰਨ ਵਾਲੀ ਨਹੀਂ ਗੀ।
ਸੰਧੂ ਸਾਹਿਬ 2 ਮਹੀਨਿਆਂ ਤੋਂ ਅੰਦਰ ਸੂਈ, ਆਪਾਂ ਜਿੱਥੋਂ ਲਈ ਆਪਾਂ ਲੈ ਵੀ ਚੱਲਾਂਗੇ, ਕੋਈ ਵੀਰ ਨੇ ਲੈਣੀ ਹੋਊਗੀ ਨਾ।
ਹਾਂ ਲੈ ਇੱਥੋਂ ਜਸ਼ਨ ਆ ਇੱਧਰ ਪੂਰਾ ਪ੍ਰੋਪਰ ਇੱਕ ਵਾਰੀ ਵਿਖਾ ਦੇ ਸਟਰਕਚਰ ਬੈਠ ਦਾ।
ਇਹ ਤੁਹਾਨੂੰ ਪਤਾ ਜੇ ਠੰਡ ਠੁੰਡ ਕਰਕੇ ਨਵਾਈਆਂ ਨਵਾਈਆਂ ਚੰਗੀ ਤਰ੍ਹਾਂ ਨਹੀਂ ਹੋਈਆਂ, ਪ੍ਰਿੰਟ ਪ੍ਰਿੰਟ ਵੱਛੀ ਦਾ ਚੰਗਾ ਨਿਕਲਦਾ ਏ।
ਹਾਂ ਲਓ ਜੀ, ਜਦੋਂ ਮਰਜ਼ੀ ਮੇਰਾ ਭਰਾ ਤਸੱਲੀ ਕਰੀ ਚਲੋ, ਠੀਕ ਆ।
ਠੰਡੀ ਧੀਰੀ ਬਹੁਤ ਆ, ਕੋਈ ਅਗਲਾ ਇਹ ਕਹਿ ਦਿੰਦਾ ਵਾ। ਵੇਖੋ ਲੋ,
ਆ ਵੇਖੋ, ਠੀਕ ਆ ਜੀ। ਹੈ ਠੰਡੀ ਆ, ਸੀਲ ਸਲੱਗ ਕਰਮਾਂ ਵਾਲੀ।
ਹਾਂਜੀ, ਲਓ।
ਚਿੱਟਾ ਦੁੱਧ ਜਿਵੇਂ ਹੈਪੀਆਂ ਦਾ ਮੱਝਾਂ ਨਾਲ ਦਾ ਹੈ।
ਹਾਂਜੀ, ਸੰਧੂ ਸਾਹਿਬ ਫੈਟ ਵੀ 5 ਹੋਊਗੀ ਇਹਨਾਂ ਦੀ, ਭਾਵੇਂ ਕਢਵਾ ਕੇ ਲੈ ਜੇ ਕੋਈ।
ਹਾਂ ਹਾਂ
ਆਪਾਂ ਇਹ ਦੁੱਧ ਪਾਉਣ ਨਹੀਂ ਦੇ, ਪਰਸੋਂ ਆਈਆਂ ਆਪਣੇ ਕੋਲੇ।
ਹਾਂ, ਨਹੀਂ ਇਹ ਹੈ ਰੰਗਬਾਜ਼ ਆ ਕਰਮਾਂ ਵਾਲੀ।
ਹਾਂਜੀ, ਮੈਂ ਕਿਹਾ ਪ੍ਰਿੰਟ ਵਾਲੀ ਆ ਵੱਛੀ, ਵੇਖੋ ਤੇ।
ਉਤੋਂ ਹਾਂ, ਬੂਥੀ ਪੱਥੀ ਇੱਕ ਵਾਰੀ ਪੂਰੀ ਚੈੱਕ ਕਰਾ ਦੋ, ਫੇਸ ਸਟੇਟ ਪਟਾ, ਠੀਕ ਆ ਜੀ।
ਹਾਂਜੀ, ਜਿਵੇਂ ਨੀਲੀ ਦੀ ਮੈਂ ਦਾ ਪੜਾ ਹੁੰਦਾ ਲੋ ਠਾਹ ਨੂੰ ਆਉਂਦਾ ਜੀ।
ਹਾਂ, ਨਹੀਂ ਚਲੋ ਚੰਗੀ ਆ ਵੈੜ, ਚੰਗੀ ਆ, ਵੇਖਣੀ ਵੀ ਆ, ਸਾਫ ਸੁਥਰੀ ਆ।
ਹਾਂਜੀ, ਬਰੀਡ ਵਾਲੀ ਸੰਧੂ ਸਾਹਿਬ, ਬੋਦੀ ਵਾਲੀ ਵੇਖੋ,
11 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ।
ਮਿਣ ਕੇ ਦਵਾਂਗੇ ਇਸ ਟਾਈਮ।
ਠੀਕ ਆ ਹੈਪੀ, ਲੈ ਚਲੋ ਇਧਰ।
ਜੇ ਕੋਈ ਆਨਲਾਈਨ ਖੜੂਗਾ 10 ਕਿਲੋ ਦੀ ਗਰੰਟੀ ਤੇ ਭੇਜਾਂਗੇ।
ਹਾਂ ਠੀਕ ਹੈ ਭਰਾ,
ਪਹਿਲੀ ਗੱਲ ਆਪਾਂ ਸੰਧੂ ਸਾਹਿਬਾਂ ਨੇ ਇੱਥੇ ਤਸੱਲੀ ਕਰੋ ਆਣ ਕੇ, ਪੈਸੇ ਲਾਉਣੇ ਆ, ਉਹ ਆਪਾਂ ਪੈਸੇ ਲਾ ਕੇ ਲਿਆਂਦੀਆਂ।
ਬਸ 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 ਜੀ। ਲੈ ਵੀ ਇੱਥੇ ਹੈਪੀ ਰੋਕੀ ਇੱਕ ਮਿੰਟ, ਇੱਥੇ ਰੋਕੀ ਹੈਪੀ ਇੱਕ ਮਿੰਟ, ਰੋਕਿਆ ਜੀ ਹੈਪੀ, ਰੋਕਿਆ ਜੀ।
ਉਹ ਰੱਸਿਆਂ ਰੁੱਸਿਆਂ ਦਾ ਕਰਦੀਆਂ ਥੋੜੀਆਂ ਹੀ ਆ ਇਹ।
ਹਾਂ ਲੈ, ਹਾਂ ਹਾਂ ਲੈ, ਵੇਖੇ ਵੇਖੇ ਸੰਭਲ ਕੇ, ਹਾਂ ਤੋਰ ਲਓ।
ਉਹ ਕੋਈ ਬਾਈ ਸ਼ਾਈ ਨਹੀਂ, ਕੋਈ ਬਾਤ ਘਾਟ ਨਹੀਂ ਜੋ, ਇਹ ਗੱਲ ਦੀ ਆਪਣੀ ਜ਼ਿੰਮੇਵਾਰੀ ਹੋਊਗੀ।
ਲਓ ਜੀ, ਵੈੜ ਇਹ ਵੀ ਚੰਗੀ ਆ, ਠੀਕ ਆ ਜੀ। ਕਿਸੇ ਭਰਾ ਨੇ ਤਾਂ ਚਲੋ ਘਰ ਦੇ ਗੁਜ਼ਾਰੇ ਵਾਸਤੇ ਤਕਰੀਬਨ ਚਲੋ ਚਾਹ ਪਾਣੀ ਦੇ ਡੰਗ ਵਾਸਤੇ ਵੈਸੇ ਚਲੋ ਦੋ ਸਿਰ ਦੁੱਧ ਪਾ ਵੀ ਸਕਦੇ ਹੋ ਤੁਸੀਂ। ਜਿਹੜੇ ਮੇਰੇ ਵੀਰ ਚਾਹੁੰਦੇ ਆ ਵੀ ਤਕਰੀਬਨ ਕੋਈ 11-12 ਕਿਲੋ ਵਾਲੀ ਵੈੜ ਮਿਲ ਜੇ, ਸਸਤੇ ਰੇਟ ਹੋਣਾ, ਠੀਕ ਆ ਜੀ, ਜਾਇਜ਼ ਹੀ ਪੜਤਾ ਰਹੂਗਾ ਬਿਲਕੁਲ ਇਹਦਾ, ਸੂਤਰ ਜਿਹਾ ਮੁੱਲ। ਲੈ ਵੀ ਹੈਪੀ, ਇਹਦਾ ਰੇਟ ਵੀ ਦੱਸੀਏ ਭਰਾਵਾ, ਕੀ ਕਰਦੇ ਆ?
ਇਹ ਸੰਧੂ ਸਾਹਿਬ ਵੱਛੀ ਦੇ ਬੱਚਾ ਹੁੰਦਾ ਫਿਰ 45 ਤੋਂ 50 ਹਜ਼ਾਰ ਦੀ ਹੈਗੀ ਸੀ।
ਆਹ
ਅੱਜ ਇਹਦੀ ਵੱਛੀ ਨੂੰ 35,000 ਦੀ ਪਹੁੰਚ ਕਰਨੀ ਹੈ ਪਰ 200 ਕਿਲੋਮੀਟਰ ਤਾਈਂ 35,000 ਦੀ।
35,000 ਦੀ।
ਜੇ ਕੋਈ ਇੱਥੇ ਆਣ ਕੇ ਲੈ ਜਾਊਗਾ ਤੇ 32,000 ਦੀ ਵੱਛੀ ਦੇਵਾਂਗੇ, ਮੁੱਲ ਇਹਦਾ ਫਿਕਸ ਹੀ ਆ ਵੱਛੀ ਦਾ।
ਲਓ ਜੀ, ਹਾਂ ਲਓ ਜੀ, ਇੱਥੇ ਆਣ ਕੇ ਲੈ ਜੂ 32 ਦੀ, ਉਦਾਂ ਕਿੰਨੇ 35 ਦੀ।
ਹਾਂਜੀ, 32 ਦੀ 35,000 ਦੀ ਪਹੁੰਚ ਆ।
ਲਓ ਜੀ, 35,000 ਦੀ ਪਹੁੰਚ।
ਸੰਧੂ ਸਾਹਿਬ ਜਿੰਨੀ ਜੋਗੀ ਵੱਛੀ ਸਾਫ ਸੁਥਰੀ ਵੇਖ ਲਓ, ਖਾਲੀ ਨਾਲ ਲੈਵਾ ਵੱਛੀ ਦਾ, ਬਾਕੀ ਠੰਡੀ ਧੀਰੀ ਆ, ਇਹੋ ਜਿਹੀ ਨੀ ਕੋਈ ਗੱਲ।
ਹਾਂ ਨਹੀਂ ਚੰਗੀ ਆ, ਆਂਦੀ ਕੁਛ ਨਹੀਂ ਗੀ।
ਲਓ ਰੱਬ ਨਾ ਜੀ ਨਾ, ਉਹ ਬੱਚਾ ਥੋੜਾ ਜਿਹਾ ਨਾ ਪੈਂਦਾ ਦੂਜਾ,
ਹਾਂ ਆਂਦੀ ਕੁਛ ਨਹੀਂ ਕਰਮਾਂ ਵਾਲੀ, ਠੀਕ ਆ ਜੀ। ਸੋ ਇੱਥੇ ਆਣ ਕੇ ਲੈ ਜਾਓਗੇ ਤੇ ਸਿਰਫ 32,000 ਦੀ ਆ, ਠੀਕ ਆ ਜੀ। ਪਹੁੰਚ ਕਰਾਉਣੀ ਕਿਸੇ ਨੇ ਤੇ 35,000 ਦੀ ਹੋ ਜਾਊਗੀ ਇਹ, 100 ਕਿਲੋਮੀਟਰ ਤੱਕ।
ਕੋਈ ਨੀ ਠੰਡੀ ਠੰਡੀ ਕੋਈ ਚੱਕਰ ਨਹੀਂ। ਲਓ ਉਹਦੇ ਬੱਚਾ ਦੂਜਾ ਉਹਦਾ ਇੱਧਰ ਨੂੰ ਹੋ ਗਿਆ ਤਾਂ ਕਰਕੇ ਡਰ ਗਈ, ਕੋਈ ਗੱਲਬਾਤ ਨਹੀਂ।
ਹਾਂ ਹਾਂ, ਨਹੀਂ ਕੋਈ ਗੱਲ ਹੀ ਨਹੀਂ, ਵਾਰ-ਵਾਰ ਆਪਾਂ ਜਿੰਨਾ ਮਰਜ਼ੀ ਹੱਥ ਫੇਰ ਕੇ ਵਿਖਾਈ ਜਾਈਏ, ਜਿਹੜਾ ਸੀਲ ਹੈ ਉਹ ਸੀਲ ਹੀ ਰਹਿਣਾ, ਹਨਾ।
ਹਾਂਜੀ, ਠੰਡੀ ਧੀਰੀ ਬਸ ਜੀ ਬਸ ਬਸ, ਸਹੀ ਗੱਲ ਸਮਝੋ। ਵੇਖ ਲਓ ਸਾਫ ਚੰਗੀ ਆ, ਪ੍ਰਿੰਟ ਆ ਜਾਂਦਾ ਬੱਚਾ ਦਾ ਫਿਰ ਵੱਛੀ 45 ਦੇ ਨੋਟਾਂ ਦੇ ਇਹ।
ਹਾਂ ਆਹ
ਅੱਜ 32,000 ਦੀ ਪਹੁੰਚ, ਇੱਥੇ ਆ ਕੇ ਲੈ ਜੂ ਕੋਈ।
ਹਾਂ, ਇੱਧਰ ਅੱਗੇ ਆਪਣੇ ਕੋਲ ਜਿਹੜੀ ਆਹ ਵੈੜ ਦਾ ਕੀ ਵੇਰਵਾ ਜੀ?
ਇਹ ਸੰਧੂ ਸਾਹਿਬ ਤੀਜਾ ਸੂਆ ਜੋ, ਬਹੁਤ ਵੱਡੀ ਸੰਧੂ ਸਾਹਿਬ, ਚੰਗੀਆਂ ਹੀ ਵੱਛੀਆਂ ਅਰਕੀ ਨਾ।
ਵੈੜ ਇਹ ਵੀ ਚੰਗੀ ਖਾਸੀ ਵੱਡੀ ਆ ਨਾ। ਹਾਂ ਆਹ ਲਓ ਜੀ, ਝੋਲਾ ਝਾਲਾ ਇਹਦਾ ਵੀ ਮੇਰੇ ਭਰਾ ਚੈੱਕ ਕਰੋ, ਫੁੱਲ ਹੀ ਵਜਨ ਲੋਡ ਆ। ਆਹ ਵੇਖੋ, ਆਹ ਵੇਖੋ, ਠੀਕ ਆ ਜੀ।
ਠੰਡੀ ਧੀਰੀ ਸੰਧੂ ਸਾਹਿਬ, ਕੋਈ ਚੱਕਰ ਨਹੀਂ। ਲਓ ਨਾ ਜੀ ਨਾ, ਲਓ
ਆਂਦੀ ਇਹ ਵੀ ਕੁਛ ਨਹੀਂ ਕਰਮਾਂ ਵਾਲੀ, ਮਤਲਬ ਕੋਈ ਲੱਤਾਂ ਛੜਾ ਵਾਲੀ ਨਹੀਂ ਗੀ। ਜਾਨਵਰ ਚੰਗਾ ਸਾਫ ਸੁਥਰਾ। ਥੋੜੀ ਲਾਗਿਓਂ ਕੋਈ ਪੁੱਤ ਮਾਰ ਕੇ ਧਾਰਾਂ ਧੁਰਾਂ ਹੈਪੀ ਦਿਖਾ ਰਿਹਾ, ਵਿਖਾ ਦੇ ਚੰਗੀ ਤਸੱਲੀ ਨਾਲ।
ਲਓ,
ਆਹ ਮਾਰੋ ਨਿਗਾਹ, ਅਗਲੇ ਥਣ ਦੀ ਚਵਾਈ ਹੈ ਤੇ ਇਹ ਮਗਰਲੇ ਥਣ ਮੇਰੇ ਵੀਰ ਕਰੋ ਚੈੱਕ। ਐ ਮੁੱਠੀ ਮੁੱਠੀ ਥਣ ਆ ਕਰਮਾਂ ਵਾਲੀ ਦੇ।
ਮੈਂ ਕਹਿੰਦਾ ਮੋਗਾ ਹੀ ਆ ਇਹਦੇ। ਲਓ
ਆਹ ਗਰਲ ਕਰ ਲਈ ਆ, ਵੇਖੋ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ, ਕੱਲੇ ਕੱਲੇ ਥਣ ਦੀ ਧਾਰ ਮਾਰੀ ਹੈਪੀ, ਆਹ ਵਿਖਾ ਦੇ, ਆਹ ਮਾਰੋ ਨਿਗਾਹ ਵੀ ਮੇਰਾ ਭਰਾ ਕੋਈ ਦੂਰੋਂ ਲਾ ਕੇ ਆਉਣਾ ਤੇ ਧੋਖੇ ਵਾਲੀ ਗੱਲ ਨਹੀਂ ਗੀ।
ਨਾ ਜੀ ਨਾ, ਲਓ ਲਓ
ਆ ਵੇਖੋ 15 ਕੇ 16 ਕਿਲੋ।
ਨਾ ਜੀ, ਉਹ ਬੋਤਲ ਦੇ ਗਾਵਾਂ ਚੋਈਆਂ ਜਾਣਗੀਆਂ, ਉਹ 15 ਕਿਲੋ ਤੋਂ ਹੋਊਗਾ।
ਲਓ ਜੀ, ਓਕੇ ਰਿਪੋਰਟ।
ਲਓ, ਉਹ ਬੋਤਲ ਚ ਗਾਵਾਂ ਚੋਈਆਂ ਜਾਣਗੀਆਂ ਇਸ ਟਾਈਮ ਹਾਜ਼ਰ।
ਲਓ ਜੀ, 15 ਕਿਲੋ ਦੁੱਧ ਅੱਜ ਮਹੀਨੇ ਦੀ ਸੂਈ ਹੈ, ਕਦੋਂ ਦੀ
ਸਮਝੋ ਮਹੀਨੇ ਦੀ ਲਾ ਲਓ, ਕੋਈ 20 ਦੀ ਲਾ ਲਓ, ਹੋਇਆ ਮਹੀਨੇ ਅੰਦਰ ਕੋਈ ਮਹੀਨੇ ਦੀ ਮੰਨ ਕੇ ਲਵੇ।
ਆ? ਬੱਚਾ ਉਹੀ ਹੈ ਨਾ ਲਾਲ?
ਹਾਂਜੀ ਹਾਂਜੀ, ਲਾਲ ਬੱਚਾ।
ਲਓ ਜੀ, ਬੱਚਾ ਲਾਲ ਬੱਚਾ, ਠੀਕ ਹੈ ਜੀ, ਮਗਰ ਤੇ ਸੂਬਿਆਂ ਦੇ ਵਿੱਚ ਕੋਈ ਦੂਜੇ ਮੰਨੇ, ਅੱਗੇ ਕੋਈ ਤੀਜੇ ਮੰਨੇ, ਦੂਜੇ ਮੰਨੇ, ਆਪਦੀ ਸਮਝ ਵੇਖ ਲਿਆ ਜੀ।
ਹਾਂਜੀ ਸੰਧੂ ਸਾਹਿਬ, ਉਹ ਤੇ ਦੂਜੇ ਆਂਦੇ, ਪਰ ਆਪਾਂ ਨੇ ਤੀਜੇ ਹੀ ਮੰਨੋ, ਤੀਜੇ ਨਾਲ ਕਿਹੜੀ ਬੁੱਢੜ ਹੋ ਗਈ ਕਿਤੇ ਕਰਮਾਂ ਵਾਲੀ।
ਚਲੋ ਤੀਜੇ ਮੰਨ ਲਓ, ਬਸ ਬਸ। ਬੋਲੀ ਬਾਹਰ ਇੱਕ ਵਾਰੀ ਤੋੜ ਕੇ ਵਿਖਾਉਣੇ ਆ ਤਸੱਲੀ ਨਾਲ ਭਰਾਵਾਂ ਨੂੰ, ਠੀਕ ਵੱਡੀ ਆ।
ਕਹਿੰਦਾ ਵੱਡੀ ਆ, ਸੇਵਾ ਸੂਵਾ ਵੱਛੀ ਦੀ ਚੰਗੀ ਹੋ ਗਈ ਨਾ ਤੇ 18-20 ਕਿਲੋ ਕੁਛ ਨਹੀਂ ਆਂਦਾ ਇਹਨੂੰ ਗੱਡੀ ਵੈੜ ਨੂੰ।
ਹਾਂ ਸਹੀ ਆ।
ਪ੍ਰਿੰਟ ਵਾਲੀ ਆ, ਯਾਦ ਪਾਸ ਹੁੰਦਾ। ਹੁਣ ਇਹਨਾਂ ਦੀ ਰੁੱਤ ਆ, ਆਹ ਮਹੀਨੇ 'ਚ ਰੁੱਤ ਆ ਇਹਨਾਂ ਦੀ ਕਰਮਾਂ ਵਾਲੀਆਂ ਦੀ।
ਹਾਂ ਹਾਂ, ਬਸ ਬਸ। ਲਓ ਜੀ, ਇੱਕ ਮਹੀਨੇ ਦੀ ਸੂਈ ਆ ਤਾਂ ਪੂਰੇ ਵੱਡੇ ਢਾਂਚੇ ਦੀ ਆ। ਇੱਥੇ ਹੈਪੀ ਰੋਕ ਲੈ ਇੱਕ ਮਿੰਟ, ਆ ਲੈ।
ਆ ਵੇਖੋ, ਐ ਠੰਡੀ ਧੀਰੀ ਆ,
ਹਾਂ, ਇੱਥੋਂ ਵਿਖਾ ਦੇ ਇੱਕ ਵਾਰੀ ਜਸ਼ਨ, ਮਾਰ ਕੈਮਰਾ ਵਿਖਾ ਦਿਓ ਇੱਕ ਵਾਰੀ ਫਿਰ ਤਸੱਲੀ ਤਸੱਲੀ ਕਰਕੇ, ਠੀਕ ਆ ਜੀ।
ਤਾਂ ਠੰਡੀ ਧੀਰੀ, ਠੰਡੀ ਧੀਰੀ ਕਰਮਾਂ ਵਾਲੀ। ਲਓ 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 ਜੀ, ਫੇਰ ਮਾਰ ਦਿੰਦੇ ਆਪਾਂ। ਲਓ
ਕਰੋ ਚੈੱਕ, ਠੀਕ ਆ। ਅਗਲੇ ਪਿਛਲੇ ਥਣਾਂ ਦੀ ਚਵਾਈ ਪਹਿਲਾਂ ਵੀ ਤੁਹਾਨੂੰ ਦਿਖਾਤੀ ਆ।
ਲਓ ਸੰਧੂ ਸਾਹਿਬ, ਏਡੀਆਂ ਠੰਡੀਆਂ ਛੱਡ ਹੀ ਗੱਲਾਂ ਤੋਂ, ਹੋਊਗਾ 15 ਕਿਲੋ ਹੀ, ਕੋਈ ਆਨਲਾਈਨ ਖੜੂ 14 ਦੇ ਭੇਜ ਦਿਆਂਗੇ।
ਆ ਵੇਖ, ਆ ਆ ਆ ਆ ਮਗਰੋਂ ਵਿਖਾ ਦੇ, ਠੀਕ ਆ, ਲੇਵਾ।
ਹਾਂਜੀ, ਇਹ ਵੀ ਸਮਝਾ ਫਾਰਮ ਵਾਲੀਆਂ ਹੀ ਵੱਛੀਆਂ, ਤੁਹਾਨੂੰ ਪਤਾ ਹੋਣਾ।
ਹਾਂ, ਬਾਕੀ ਨਾੜ ਨੂੜ ਵਿਖਾ ਦੇ ਇੱਕ ਵਾਰੀ, ਕਿੱਡੀ ਮੋਟੀ ਰੱਸੀ ਵਰਗੀ ਹਨਾ। ਆ ਵਿਖਾ ਦੇ।
ਮੈਂ ਕਹਿੰਦਾ ਦੋ ਦੀ ਪੈਪ ਹੀ ਆ ਤੇ।
ਹਾਂ, ਆ ਵੇਖੋ, ਠੀਕ ਹੈ ਜੀ, ਠੀਕ।
ਹਾਂਜੀ, ਬਾਕੀ ਪ੍ਰਿੰਟ ਪ੍ਰਿੰਟ ਵੇਖੋ ਵੱਛੀ ਦਾ, ਮੂੰਹ ਦਾ ਬਰੀਡ ਵਾਲੀ ਆ,
ਹਾਂ, ਨਹੀਂ ਚੰਗੇ ਢਾਂਚੇ ਦੀ ਆ। ਸੋ ਵੱਛਾ ਮਗਰ ਆ ਤੇ 15 ਕਿਲੋ ਦੁੱਧ ਚੋ ਕੇ ਲੈ ਜਾਓ, ਠੀਕ ਆ।
ਚੰਗੀਆਂ ਵੱਜਣੀਆਂ ਚੀਜ਼ਾਂ ਸਾਫ ਸੁਥਰੀਆਂ। ਮੈਂ ਨਿਕਲ ਜਾਵਾਂਗੇ 15 ਕਿਲੋ ਬਣਾ ਕੇ ਦੇਵਾਂ, ਕਹਿਣ ਕੂਣ ਵਾਲਾ ਨਹੀਂ, ਜਿੰਨਾ ਹੋਊਗਾ ਆਪਾਂ ਸਾਰੇ ਥੱਲੇ ਜਿੰਨਾ ਦਾ ਦੱਸਿਆ ਉਹਨਾਂ ਦਾ ਦੱਸਿਆ ਵਾ, ਇਹ ਮਿਣ ਕੇ ਦੇਵਾਂਗੇ ਤੇ।
ਮਿਣ ਕੇ ਦੇਂਗਾ ਨਾ?
ਆਹੋ, ਨਾ ਨਾ,
ਆਹੋ, ਅੱਗੇ ਝੂਠ ਮਾਰਿਆ ਕਰੀ ਚੱਲ। ਕਦੀ ਇਹ ਤਾਂ ਨਹੀਂ ਕਦੀ ਭੈਣ ਭਰਾ ਨੇ ਕਿਹਾ ਵੀ ਹੈਪੀ ਨੇ 15 ਕਿਹਾ ਤੇ 12 ਨਿਕਲਿਆ, ਉਹ ਗੱਲ ਕਹੀ ਨਹੀਂ ਕਦੀ।
ਮੈਂ ਕਹਿੰਦਾ ਭਾਜੀ ਇੱਥੋਂ ਕੋਈ 200-300 ਕਿਲੋਮੀਟਰ ਤੇ ਚੱਲ ਜੇ ਤੇ ਮੈਂ ਕਹਿ ਨਹੀਂ ਸਕਦਾ, ਕਿਉਂਕਿ ਤੁਹਾਨੂੰ ਪਤਾ ਸੰਧੂ ਸਾਹਿਬ 200-300 ਕਿਲੋਮੀਟਰ ਤੇ ਡੰਗਰ ਚੱਲ ਜੇ, ਇੱਕ ਐ ਸਿਆਲ ਗੱਡੀ ਦੇ ਪੈੜੇ ਪੂੜ ਦਾ ਫਰਕ ਪਾਉਂਦਾ ਵਾ।
ਆਹ ਆ ਹਾਂ, ਬਸ ਬਸ।
ਪਰ ਆਪਾਂ ਨੇ ਵੀ ਜੇ ਕੋਈ ਲੈ ਜਾਂਦਾ ਨਾ ਤੇ ਇੱਕ ਅੱਧਾ ਦਿਨ ਜੇਰਾ ਕਰਿਆ ਕਰੋ, ਆਉਂਦੀਆਂ ਫੇਰ ਉਸੇ ਦੇ ਟਾਈਮ ਤੇ ਹੀ ਆ।
ਹਾਂ ਹਾਂ,
ਤੇ ਜੇ ਨਹੀਂ ਇੱਥੇ ਪਹਿਲੀ ਗੱਲ ਮਿਣ ਕੇ ਖੜੋ, ਤਸੱਲੀ ਕਰੋ ਬਸ ਜੀ।
ਬਸ ਬਸ। ਹਾਂ, ਨਹੀਂ ਨਹੀਂ, ਤਸੱਲੀ ਇੱਥੇ ਕਰਨ ਵੀਰ ਕੇ, ਅੱਗੇ ਚਲੋ ਵਧਾਉਣਾ ਘਟਾਉਣਾ ਸੇਵਾ ਕਿਸੇ ਭਰਾ ਦੀ।
ਮੁੜ ਕੇ ਜਿਹੜਾ ਲਾਮਾ ਸਮਝਾ ਉਹ ਮਾੜਾ ਏ, ਕਿਉਂਕਿ ਸਾਡੀਆਂ ਕੋਈ ਵਾਪਸ ਨਹੀਂ ਕਰਦਾ।
ਹਾਂ ਠੀਕ ਆ, ਅੱਗੇ ਜੇ ਵੱਧ ਜਾਂਦਾ ਚਲੋ ਵੀ ਭੈਣ ਭਰਾ ਕਹਿ ਦਿੰਦੇ ਆ ਵੀ ਜੇ 15 ਕਿਲੋ ਕਿਹਾ ਤੇ 18 ਚੋਣ ਡਏ ਆ, ਤੇ ਇਹ ਮਿਹਨਤ ਕਿਸੇ ਦੀ ਸੇਵਾ।
ਮੈਂ ਕਹਿੰਦਾ ਸੰਧੂ ਸਾਹਿਬ ਬਸ ਜਦੋਂ ਸੰਧੂ ਸਾਹਿਬ ਇੱਥੋਂ ਕੋਈ ਮੰਨ ਕੇ ਚਲੋ ਵੀ ਇੱਥੋਂ ਕੋਈ ਸੰਗਰੂਰ ਨੂੰ ਚੱਲ ਗਈ, ਕੋਈ ਬਰਨਾਲੇ, ਕੋਈ ਕਿਤੇ ਚੱਲ ਗਈ, 200 ਕਿਲੋਮੀਟਰ ਦੇ ਤੁਹਾਨੂੰ ਪਤਾ ਕਿਲੋ 2 ਕਿਲੋ ਡੰਗਰ ਫਰਕ ਪਾਉਂਦਾ ਹੀ ਪਾਉਂਦਾ ਪੈੜੇ 'ਤੇ ਜਾ ਕੇ।
ਹਾਂ ਹਾਂ
ਦੋ ਤਿੰਨਾਂ ਦਿਨਾਂ ਨੂੰ ਜੀ ਧਰ ਲੈਂਦਾ, ਫਿਰ ਉਸੇ ਲੈਵਲ ਤੇ ਆਉਂਦੀਆਂ ਏ।
ਹਾਂ, ਬਸ ਬਸ।
ਹਾਂਜੀ ਸੰਧੂ ਸਾਹਿਬ, ਵੱਛੀ 75,000 ਦੀ ਆ, ਪਰ ਆਪਾਂ ਸਾਰੀਆਂ ਛੋਟਾਂ ਕਰਕੇ 65,000 ਦੀ ਪਹੁੰਚ ਕਰਨੀ ਅੱਜ।
ਇਹਦਾ ਹੈਪੀ ਕੀ ਮੁੱਲ ਰੱਖਿਆ ਭਰਾ? ਆ 65,000 ਦੀ ਕਸਰ ਕੁਸਰ ਕੱਢਤੀ ਉਹ,
ਛੋਡਾਂ ਵੱਢ ਕੇ 65,000 ਦੀ ਪਹੁੰਚ ਕਰ ਦੇਣਾ, ਸਾਰੀਆਂ ਕਸਰਾਂ ਕੱਢ ਕੇ 75 ਮੰਗ ਕੇ 10,000 ਛੱਡਤਾ ਆਪਾਂ,
ਕੋਈ ਆ ਜਾਂਦਾ ਸੱਜਣ ਮੌਕੇ ਤੇ ਮਾੜਾ ਮੋੜ ਹੋ ਜੂ, ਮਾਨਤਾਨ ਕਰਦੀ ਕਰ।
ਸ਼ੋਰ ਛੱਪਾ ਕਰਾਂਗੇ। ਹਾਂਜੀ, ਵੱਛਾ ਮਗਰ ਆ, ਵੇਖ ਲਓ ਜੀ,
ਲਓ ਜੀ, ਬੱਚਾ ਮਗਰ ਆ, ਠੀਕ ਆ ਜੀ। ਆਹ ਬੱਚਾ ਲਾਲ ਰੰਗ ਦੇ ਵਿੱਚ, 15 ਕਿਲੋ ਦੁੱਧ, 65,000 ਮੁੱਲ, ਥੋੜਾ ਬਹੁਤਾ ਹੋ ਜਾਊਗਾ ਜੇ ਗੁੰਜਾਇਸ਼ ਹੋਈ ਮੌਕੇ ਤੇ, ਮਾਨਤਾਨ ਹੋ ਜਾਊ।
ਸ਼ੋਰ ਛੱਪਾ ਕਰਾਂ ਸੋ ਜ਼ਿਆਦਾ ਨਹੀਂ, ਬਾਕੀ ਵੱਛੀ ਚਾਰੂ ਚੂਰੂ ਚੰਗੀ, ਸਿਰਫ ਸਾਂਭਣ ਵਾਲੀਆਂ ਦੋ ਚਾਦਰ, ਆਪਣੇ ਤੋਂ ਮਾਲ ਮੂਲ ਜ਼ਿਆਦਾ ਜੁੜਿਆ ਪਿਆ ਵਾ,
ਹਾਂ ਨਹੀਂ, ਸਾਂਭਣ ਵਾਲੀ ਆ। ਹੁਣ ਇਸ ਵਪਾਰ ਲੈਣ ਚ ਮੈਨੂੰ ਤਾਂ ਦੋ ਤਿੰਨ ਅੱਡੇ ਘੁੰਮ ਲਏ ਪਸ਼ੂ ਤੇ 15-20 ਦਿਨ ਤਾਂ 25 ਦਿਨ ਮਹੀਨਾ ਐ ਤੁਰਿਆ ਫਿਰਦਾ।
ਐ ਜੀ ਨਹੀਂ ਲਾਉਂਦੀ ਮੈਂ ਕਹਿੰਦਾ, ਤੇ ਜਿੱਥੇ ਟਿਕਾਣਾ ਵੱਜਣਾ ਉੱਥੇ ਇਹਨਾਂ ਟਿਕਣਾ ਕਰਮਾਂ ਵਾਲੀਆਂ ਨੇ।
ਆਹੋ ਹਾਂ, ਇੱਧਰ ਇੱਕ ਹੈਪੀ ਆਪਣੇ ਕੋਲ ਆ ਜਿਹੜੀ ਵਹਿੜ ਆ ਗਈ ਭਰਾ।
ਇਹ ਸੰਧੂ ਸਾਹਿਬ ਦੂਜਾ ਸੂਆ ਜੋ, ਤੇ ਐਰ ਸ਼ਹਿਰ ਦਾ ਕ੍ਰਾਸ ਹੈ ਵੱਛੀ।
ਆ ਇਹਨੂੰ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੰਧੂ ਪਰਸੋਂ ਸੂਈ ਵੱਛੀ।
ਥਣ ਥੱਪਾ ਪੂਰਾ।
ਬਹੁਤ ਜ਼ਿਆਦਾ ਥਣ ਥੁਣ ਚੰਗਾ ਏ।
ਆ ਵਿਖਾ ਦੇ ਜਸ਼ਨ, ਇੱਕ ਵਾਰੀ ਮਾਰ ਕੇ ਕੈਮਰਾ ਵਿਖਾ ਭਰਾਵਾਂ ਨੂੰ।
ਹੈ ਠੰਡੀ ਧੀਰੀ ਆ, ਬਸ ਬੱਚਾ ਲਾ ਕੇ ਧਾਰਾ ਮਰਾ ਦਿੰਨੇ ਆ।
ਨੋਕ ਵਾਲੇ ਥਾਣਾ, ਠੀਕ ਆ ਜੀ।
ਬਾਕੀ ਵੱਛੀ ਸੰਧੂ ਵੇਖੋ ਕਿੱਡੀ ਟੌਪ ਕਲਾਸ ਮਗਰ ਇਹਦੇ।
ਨੋਕ ਵਾਲਾ ਥਾਣਾ, ਮੁੱਠੀ ਮੁੱਠੀ ਥਣ ਆ, ਮਗਰ ਵੱਛੀ ਏ।
ਹਾਂਜੀ, ਮਗਰ ਵੱਛੀ ਆ ਜੀ।
ਲਓ ਜੀ, ਮਗਰ ਵੀ ਵੱਛੀ ਆ।
ਆ ਵੱਲੋਂ ਨਾੜੂਆ ਨਾਲ ਜੋ ਵੱਛੀ ਦਾ, ਪਰਸੋਂ ਸੂਈ ਹੋ ਜੇ ਜੀ।
ਆ ਬੱਚਾ ਵਿਖਾ ਦੇ, ਬੱਚਾ ਵਿਖਾ ਦੇ ਆ ਸਾਹਮਣੇ। ਆ ਵੱਛੀ ਆ ਮਗਰ, ਠੀਕ ਆ ਜੀ, ਨਾੜੂਆ ਨਾਲ।
ਵੱਛੀ ਵੱਛੀ ਮਗਰ ਐਰ ਸ਼ਹਿਰ ਦੀ ਸੰਧੂ ਵੇਖ ਲਓ, ਵੱਛੀ ਚੰਗੀ ਆ।
ਨਹੀਂ ਠੀਕ ਆ, ਵੱਛੀ ਚੰਗੀ ਮਗਰ।
ਹਾਂਜੀ।
ਬੱਚਾ ਲਾ ਕੇ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਦਿੰਦੇ ਆ ਪਹਿਲਾਂ, ਉਸ ਤੋਂ ਬਾਅਦ ਖੋਲ ਕੇ ਦਿਖਾਉਣੇ ਤੁਹਾਨੂੰ, ਠੀਕ ਆ। ਤੇ ਹੈ ਦੂਜਾ ਕਿ ਪਹਿਲਾ ਹੀ ਸੂਆ?
ਸੰਧੂ ਦੂਜਾ ਦੂਜਾ, ਪਹਿਲਾਂ ਨਹੀਂ ਆਪਾਂ ਕਹਿੰਦੇ, ਦੂਜਾ ਸੂਆ।
ਦੂਜਾ ਸੂਆ, ਠੀਕ ਆ। ਲਓ ਜੀ, ਕਰਾ ਦਿਓ ਚੈੱਕ, ਠੀਕ ਆ। ਬਾਕੀ ਥਣ ਵੇਖੋ ਮੇਰਾ ਭਰਾ, ਸੁੰਬਾ ਥਣ ਹੀ ਆ।
ਉਹ ਗੱਲਾਂ ਹੀ ਗਾਂ ਦੀਆਂ ਦੇ ਦੇਖ ਲਿਓ। ਲਓ ਜੀ,
ਲੈ ਕਰਾ ਦੇ ਜਸ਼ਨ ਮਗਰੋਂ।
ਖਲੋ ਜੋ ਯਾ ਪੁੱਤ
ਹਾਂ, ਕਰਾ ਦੋ, ਕਰਾ ਦੋ। ਹਾਂ ਲੈ, ਠੀਕ ਆ। ਲਓ ਜੀ,
ਲੋ ਜੋ ਕਿ ਨਾ ਸੰਥੂੰ ਜੇ ਨਾ।
ਹਾਂ ਚਲੋ, ਇਹ ਪਲੱਸ ਪੁਆਇੰਟ ਆ, ਮਗਰ ਵੱਛੀ ਆ, ਠੀਕ ਆ ਜੀ। ਗਾਲੇ ਗੋਲੇ ਪਈ ਆ ਵੈੜ।
ਹਾਂਜੀ ਸੰਧੂ ਸਾਹਿਬ, ਦੁੱਧ ਜ਼ਿਆਦਾ ਨਹੀਂ ਮੈਂ ਇੰਨਾ, ਹੁਣ ਵੀ 8 ਤੋਂ 9 ਕਿਲੋ ਬੌਲਾ ਆਊਗਾ ਵੀਰ ਮੇਰਾ ਮਿਣ ਕੇ ਖੜੇ।
ਹਾਂ ਹਾਂ ਆ
14-15 ਕਿਲੋ ਦੁੱਧ ਕੁਛ ਨਹੀਂ ਆਂਦਾ ਨੂੰ, ਜਿੱਡਾ ਟੌਪ ਦਾ ਥਣ ਲੱਗਾ ਵੱਛੀ ਨੂੰ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਖਾਊ ਪੀਊਗੀ ਕਰਮਾਂ ਵਾਲੀ, ਦੇ ਜੂਗੀ 12 14 15 ਕਿਲੋ।
ਹਾਂਜੀ, 14-15 ਕਿਲੋ ਦੁੱਧ ਕੁਛ ਨਹੀਂ ਆਂਦਾ ਇਹਨੂੰ ਤੇ ਏਡੀ ਵੈਰ ਨੂੰ 14-15 ਕਿਲੋ ਦੁੱਧ ਕੀ ਆਂਦਾ ਏ।
ਲਓ ਜੀ, ਠੀਕ ਆ। ਸੋ ਚਵਾਈ ਚਬੂਈ ਦੀ ਚੰਗੀ ਆ, ਚੋਣ ਚਾਣ ਚੰਗੀ ਆ। ਆ ਮਾਰ ਦਿਓ ਦੋ ਦੋ ਧਾਰਾਂ। ਲੈ ਵੀ ਇਹ ਅਗਲੇ ਥਣ ਦੀ ਚਵਾਈ ਵਿਖਾ ਦੇ ਇੱਕ ਵਾਰੀ ਪੁੱਤ ਜਸ਼ਨ, ਮਾਰ ਕੈਮਰਾ ਇਹਨੂੰ ਕਰਕੇ। ਇਹ ਅਗਲੇ ਥਣ, ਇਹ ਮਗਰਲੇ ਥਣ ਕਰੋ ਚੈੱਕ, ਕੋਈ ਭੈਣ ਚੋਵੇ, ਕੋਈ ਬਜ਼ੁਰਗ ਚੋਵੇ, ਠੀਕ ਆ ਜੀ।
ਸੰਧੂ ਸਾਹਿਬ, ਇਹ ਨਹੀਂ ਕੋਈ ਗੱਲ ਤੈਨੂੰ, ਜਿਹੜਾ ਮਰਜੀ ਵੀਰ ਮੇਰੇ ਕੋਲੇ ਕੋਈ ਭੂਰ ਛਿੱਟਾ ਨਹੀਂ, ਕੋਈ ਥਣ ਬਾਅਦ ਘੜ ਨਹੀਂ ਹੋਊਗਾ।
ਓਕੇ ਹੈਪੀ, ਓਕੇ ਭਰਾ ਹੈਪੀ ਖੋਲ ਦੇ, ਇਹ ਵੀ ਮਾੜਾ ਗੇੜਾ ਕਢਾ ਭਰਾ ਇਹਨੂੰ ਤੋਰ। ਲਓ ਜੀ, ਠੀਕ ਆ ਜੀ। ਸੋ ਚਵਾਈਆਂ ਆਪਾਂ ਤਾਂ ਦਿਖਾ ਰਹੇ ਆ ਮੇਰੇ ਵੀਰੋ, ਦੂਰੋਂ ਲਾ ਕੇ ਆਉਣਾ, ਸਿਆਲੀ ਦਿਹਾੜੀਆਂ ਨੇ, ਇੱਥੇ ਕੋਈ ਆਣ ਕੇ ਵੇਖੇ ਵੀਰ ਭੂਰ ਆ ਕੋਈ ਛੱਟਾ
ਸੰਧੂ ਸਾਹਿਬ, ਇਹ ਵੀ ਵਿਚਾਰੇ ਕੋਈ ਅੱਖ ਚੋਊਗਾ, ਥਣ ਬੰਦ ਹੋਣਗੇ, ਭੂਰ ਛਿੱਟਾ ਮਾਰੀ ਜਾਣੀ ਆ।
ਨਹੀਂ ਨਹੀਂ ਕਾਹਨੂੰ ਕੇ।
ਹਾਂਜੀ, ਕਿਉਂਕਿ ਇਹਦਾ ਟਾਈਮ ਅਗਲੇ ਕੋਲ ਉਹਨਾਂ ਕੋਲ ਕਿ ਦਿਨ ਛੋਟੇ ਤੁਹਾਨੂੰ ਪਤਾ।
ਹਾਂ ਬਸ ਬਸ, ਲੈ ਪੁੱਤ ਵਿਖਾ ਦੇ ਮਾੜਾ ਜਿਹਾ।
ਉਹਦਾ ਵੱਛੀ ਬੜੀ ਪ੍ਰਿੰਟ ਵਾਲੀ ਆ, ਲੱਪੇ ਲੁੱਪੇ ਜਾਈ ਆ, ਪਰਸੋਂ ਦੀ ਸੂਈ ਆ।
ਹਾਂ ਹਾਂ
ਦੋ 14-15 ਕਿਲੋ ਕੁਛ ਨਹੀਂ ਇਹਨੂੰ ਏਡੀ ਵੱਛੀ ਨੂੰ ਆਪ ਤੋਂ ਤੁਰਿਆ।
ਹਾਂ ਵੇਖੋ, ਠੀਕ ਹੈ ਜੀ। ਪਸਮ ਪੁਸਮ ਕੇ ਥਣ ਚੰਗਾ ਨਿਕਲਿਆ, ਠੀਕ ਆ।
ਹਾਂਜੀ, ਮੈਂ ਕਿਹਾ ਸਦਾ ਵੇਖੋ ਕਿੱਡਾ ਥਣ ਬਣਾਇਆ ਵੱਛੀ ਨੇ, ਬਸ ਮਾਪ ਸਮੂਹ ਸੁੱਟ ਕੇ ਨਾ
ਹਾਂ ਆਹ ਥੋੜਾ ਸੂਸਵਾਦ ਦੇ ਵਿੱਚ ਆ, ਥੋੜਾ ਠੱਪੀ ਜੀ ਆ ਕਰਮ ਵਾਲੀ।
ਸੂਸ ਆ ਜਾਂਦਾ, ਠੱਪੀ ਠੁੱਪੀ ਆ ਵੱਛੀ। ਬਾਕੀ ਉਹਦਾ ਥਣ ਥੁਣ ਬਹੁਤ ਸਵਾਦੀ, ਠੰਡੀ ਧੀਰੀ ਆ, ਇਹੋ ਜਿਹੀ ਨੀ ਕੋਈ ਗੱਲ।
ਹਾਂ ਆ
ਲਓ ਵੇਖੋ ਕੂੜਾ ਪਾੜਦੀ ਨਾ ਮਿੱਟੀ ਥੱਲਿਓਂ।
ਹਾਂ
ਲਓ
ਲੈ ਵੀ,
ਸੰਦਾ ਮੇਨ ਗੱਲ ਥਣ ਬਹੁਤ ਸਵਾਦੀ ਵੱਛੀ ਨੂੰ।
ਨਹੀਂ ਨਹੀਂ, ਚੋਣ ਚੰਗੀ ਆ, ਹੁਣ ਐਡੀ ਦੂਰ ਵੀ ਆਣ ਕੇ ਕਰਮ ਵਾਲੀ ਖੜੀ ਆ।
ਹਾਂਜੀ, ਜੇ ਕੋਈ ਭੈਣ ਨੇ ਚੋਣੀ ਹੋਵੇ, ਵੀਰ ਨੇ ਚੋਣੀ ਹੋਵੇ, ਉਹਦੇ ਵਾਸਤੇ ਚੰਗੀ ਆ।
ਹਾਂ ਬਹੁਤ ਵਧੀਆ, ਬਹੁਤ ਵਧੀਆ, ਬੜਾ ਪਸੰਦੀਦਾ ਥਣ ਲੱਗਾ ਤੇ ਰੋਕ ਰੋਕ ਦਾ ਥਣ ਆ।
ਹਾਂਜੀ
ਬਾਕੀ ਪ੍ਰਿੰਟ ਪ੍ਰਿੰਟ ਬਹੁਤ ਚੰਗਾ। ਚਲੋ ਨਵਾਈ ਧਵਾਈ ਨਹੀਂ, ਤਾਜ਼ੀ ਸੂਈ ਆ, ਠੀਕ ਆ।
ਹਾਂਜੀ, ਉਹ ਸੂਈ ਸਹੀ ਬਾਤ ਨਹੀਂ ਨਵਾ ਨਵਾ ਜਾਂਦਾ ਡੰਗਰ ਤਾਜ਼ਾ ਸੋਇਆ ਵਾ।
ਬਾਕੀ ਬੂਥੀ ਬਾਥੀ ਇੱਕ ਵਾਰੀ ਫੇਰ ਲੱਗ ਗਿਆ ਵਿਖਾ ਦੇ ਜਸ਼ਨ, ਮਾਰ ਕੈਮਰਾ ਆ, ਫੇਸ ਵਿਖਾ ਇੱਕ ਵਾਰੀ ਭਰਾਵਾਂ ਨੂੰ।
ਵੇਖੋ ਸੰਧੂ ਐਰ ਸ਼ਹਿਰ ਚ ਵੱਛੀ ਸੰਧੂ ਆਉਂਦੀ ਆ, ਮਗਰ ਹੀ ਬੱਚਾ ਐਰ ਸ਼ਹਿਰ ਦਾ ਹੀ ਆ।
ਨਹੀਂ ਬੱਚੀ ਸਾਰੀ ਚੰਗੀ ਆ, ਘਰੇ ਸਾਂਭਣ ਵਾਲੀ ਆ, ਕਿਸੇ ਭਰਾ ਨੇ ਘਰੇ ਟਿਕਾਉਣੀ ਆ ਨਾ, ਸਪੈਸ਼ਲ ਬੈੜ।
ਬਸ ਬਸ ਸੰਧੂ, ਜਦੋਂ ਇਹ ਲੱਪੇ ਲੁੱਪੇ ਚੋਂ ਨਿਕਲ ਗਈ ਨਾ, ਅੱਠਾਂ ਦਸਾਂ ਦਿਨਾਂ ਨੂੰ ਫਟਾਫਟਾ ਚੁੱਕਣ ਦਾ ਵੀ ਚੰਗੀ ਤਰ੍ਹਾਂ ਦੁੱਧ ਤੇ ਆ ਗਈ, ਤੇ ਸੰਧੂ ਸਾਹਿਬ ਵੱਛੀ ਨੇ ਹੋਰ ਦੀ ਹੋਰ ਹੀ ਹੋ ਜਾਣਾ ਏ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਸੋ ਚਬਾਈਆਂ ਚਬੂਈਆਂ ਜਾਣ ਕੇ ਕਰਮ ਵਾਲੀ ਖੁੱਲੂਗੀ ਥੱਲਿਓਂ ਕਾਫੀ।
ਹਾਂਜੀ।
ਸੋ ਅੱਜ ਜਾਇਜ਼ ਰੇਟ ਦੇ ਵਿੱਚ ਹੀ ਚਲੋ ਮਿਲ ਜਾਣੀ ਆ ਤੁਹਾਨੂੰ, ਠੀਕ ਆ। ਮੁੱਲ ਵੀ ਬਿਲਕੁਲ ਜੈਨੂਅਨ ਹੀ ਇਹਦਾ। ਹਾਂ ਠੀਕ ਆ।
ਆ ਵੇਖੋ ਵੱਛੀ ਕਿੱਡੀ ਸਾਫ ਸੁਥਰੀ ਆ।
ਹਾਂ, ਆਹ ਵੇਖੋ। ਹੈਪੀ, ਕੀ ਰੇਟ ਪੜਤਾ ਰਹੂਗਾ?
ਸੰਧੂ ਸਾਹਿਬ, ਵੱਛੀ ਦਾ ਹੈਗੀ 55,000 ਦੀ।
ਹਾਂ।
ਆ ਸਾਰਿਆਂ ਛੋਟਾ ਕਰਕੇ 47,000 ਦੀ ਪਹੁੰਚ ਕਰਨੀ ਆਪਾਂ।
47 ਦੀ।
47,000 ਦੀ ਪਹੁੰਚ ਆ।
ਕਿੰਨੇ ਕਿਲੋਮੀਟਰ ਤੱਕ?
200 ਕਿਲੋਮੀਟਰ ਤਾਈਂ।
ਅੱਜ ਸਾਰੀਆਂ ਦੀ 200 ਹੀ ਹੈ।
200 200 ਤਾਈਂ ਆ।
ਲਓ ਜੀ, ਅੱਜ 200 ਕਿਲੋਮੀਟਰ ਆਫਰ ਦੇਤੀ ਨਵੇਂ ਸਾਲ ਦੀ।
ਲੋ 100 ਤਾਈਂ ਕਰਦੇ ਆਪਾਂ, 200 ਤਾਈਂ ਕੀਤੀ ਅੱਜ।
ਠੀਕ ਆ, ਇੱਥੇ ਆਣ ਕੇ ਲੈ ਜਾਂਦਾ ਕੋਈ ਤੇ
ਇੱਥੇ ਆਣ ਕੇ ਸੰਧੂ ਲੈ 43,000 ਦੀ ਵੱਛੀ ਦੇ ਦਾਂਗੇ।
ਸਿਰਫ 43,000 ਦੀ ਆਪ ਲੈ ਜਾਓਗੇ, ਠੀਕ ਆ ਜੀ।
ਹਾਂਜੀ, ਇੱਥੇ ਚਲੋ 43 ਦੇ ਦਾਂਗੇ ਤੇ 200 ਕਿਲੋਮੀਟਰ ਦੀ 47,000 ਦੀ ਪਹੁੰਚ।
ਹਾਂ, ਚੱਕੋ ਜੀ, ਇਹ ਰੇਟ ਪੜਤਾ, ਠੀਕ ਆ ਜੀ।
ਉਹ ਬਹੁਤੀ ਵੱਛੀ ਸਾਫ ਸੁਥਰੀ ਆ, ਬਾਕੀ ਠੰਡੀ ਧੀਰੀ ਬੜੀ ਆ।
ਹਾਂ,
ਲਾਇਆ ਧਾਰਾਂ ਧੂਰਾਂ ਮਰਾਈਆਂ, ਕੋਈ ਚੱਕਰ ਨਹੀਂ, ਪਾਉ ਉਸੇ ਧਾਰਾਂ ਮਰਾਈਆਂ ਦੀਆਂ।
ਕੋਈ ਗੱਲ ਨੀ।
ਹਾਂਜੀ,
ਸੋ ਇਹ ਮਿਲ ਜੂਗੀ 243 ਦੀ, ਆਨਲਾਈਨ ਮੰਗਾਉਂਦੇ ਹੋ 200 ਕਿਲੋਮੀਟਰ ਪਹੁੰਚ ਹੋ ਜੂਗੀ 47,000।
43,000 ਦੀ, 47,000 ਦੀ।
ਇਹ ਅੱਜ ਮਾਲ ਆ ਹੈਪੀ ਦੇ ਕੋਲ, ਠੀਕ ਆ।
ਤੇ ਆਹ ਸੰਧੂ ਸਾਹਿਬ ਹੋਊਗੀ 65,000 ਦੀ ਪਹੁੰਚ।
ਆਹ
ਇੱਥੇ ਆ ਕੇ ਲੈ ਜਾਊਗਾ ਕੋਈ ਤੇ 61,000 ਦੀ ਤੇ 65,000 ਦੀ ਪਹੁੰਚ।
65,000 ਦੀ ਪਹੁੰਚ। ਇੱਧਰ
ਆ ਕੋਈ ਵੀਰ ਮੇਰਾ ਇੱਥੇ ਆ ਕੇ ਲੈ ਜਾਊਗਾ ਤੇ 32,000 ਦੀ ਤੇ ਪਹੁੰਚ 35,000 ਦੀ ਪਹੁੰਚ।
ਆ 35,000 ਦੀ ਪਹੁੰਚ ਆ, ਠੀਕ ਆ। ਹਾਂ,
ਆ ਵੀਰ ਮੇਰਾ ਕੋਈ ਇੱਥੇ ਆ ਕੇ ਲੈ ਜਾਊਗਾ ਤੇ 42,000 ਦੀ ਤੇ ਉਦਾਂ 47,000 ਦੀ ਪਹੁੰਚ।
ਬਗੈਰ ਬੱਚਿਓਂ। ਹਾਂ, ਠੀਕ ਹੈ, ਠੀਕ ਹੈ। ਇੱਕ ਵੱਛੀ ਬਾਹਰ ਜਿਹੜੀ ਬੰਨੀ ਕੱਚੀ ਆ।
ਹਾਂਜੀ, ਆਓ ਵੀ ਵਿਖਾ ਦਿੰਨੇ ਆ ਜਾਓ।
ਉਸ ਇੱਕ ਜਿਹੜੀ ਐਂਡ ਦੇ ਵਿੱਚ ਵੈੜ ਵਿਖਾ ਰਹੇ ਆ, ਇਹ ਹੈਪੀ ਕਿੰਨੇ ਮਹੀਨੇ ਦੀ ਗੱਭਣ ਹੈ?
ਇਸ ਤੋਂ 5 ਮਹੀਨੇ ਦੀ ਗੱਭਣ ਆ।
ਪੰਜਾਂ ਦੀ, ਠੀਕ ਆ।
ਹਾਂਜੀ,
ਤੇ ਦੁੱਧੋਂ ਡਰਾਈ ਹੈ।
ਦੁੱਧੋਂ ਡਰਾਈ ਆ ਜੀ।
ਲਓ ਜੀ, ਦੁੱਧੋਂ ਡਰਾਈ ਆ, ਪੰਜਾਂ ਮਹੀਨਿਆਂ ਦੀ ਗੱਭਣ।
ਕਿਲੋ 1.5 ਕਿਲੋ ਦਿੰਦੀ ਆ, ਆਪਾਂ ਛੱਡਤੀ ਆ, ਥਣ ਪਾਸ ਕਰਾਊਗੀ।
ਠੀਕ ਆ, ਠੀਕ ਆ।
ਦੋ ਦੋ ਚਾਰ ਚਾਰ ਧਾਰਾਂ ਥਣ ਨੂੰ ਪਾਸ ਕਰਾਊਗੀ।
ਜਰਸੀ ਕ੍ਰਾਸ ਆ ਗਈ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਜਰਸੀ ਕ੍ਰਾਸ ਅੰਗ ਦੇ ਵਿੱਚ ਆ।
ਉਹਦਾ ਪਲੀ ਪੁਲੀ ਆ, ਬਾਕੀ ਠੰਡੀ ਤੇ ਇਹੋ ਜਿਹੀ ਨਹੀਂ ਗੱਲ ਕੋਈ।
ਤੇ
ਲਓ
ਹਾਂ, ਚੌਂ ਦੀ ਕਿ ਪੂਰੇ ਪੰਜਾਂ ਦੀ?
ਪੰਜਾਂ ਦੀ ਪੰਜਾਂ ਦੇ ਵੇਖ ਲਿਓ ਭਾਵੇਂ ਸਾਹਿਬ। ਆ ਲਓ, ਆਵੇ ਨਾ ਥਣ ਪਾਸ ਆਉਣੀ, ਦੁੱਧ ਛੱਡੀ ਨਾ ਆਪਾਂ ਹੀ ਛੱਡੀ ਜਾਵੇ।
ਆ ਲੈ, ਲਓ ਜੀ, ਥਣ ਪਾਸ ਕਰਾ ਦੂਗੀ, ਠੀਕ ਆ ਜੀ। ਹਾਂ ਹਾਂ, ਥਣ ਪਾਸ ਕਰਾ ਦੂਗੀ।
ਆਵੇ ਥਣ ਪਾਸ ਕਰਾਊਗੀ।
ਤੇ ਹੈ ਕਰਮ ਵਾਲੀ, ਚਲੋ ਜਿੰਨੀ ਵੀ ਆ, ਚਲੋ ਵਜਨ ਵੁਜਨ ਚੰਗਾ। ਕੋਈ ਮੇਰਾ ਭਰਾ ਸਾਂਭਣ ਵਾਲਾ ਲੈ ਕੇ ਜਾਣਾ ਚਾਹੁੰਦਾ ਤੇ 4 ਮਹੀਨੇ ਅੱਗੇ ਸਮਾਂ ਸਾਂਭ ਲਓ, ਠੀਕ ਆ।
ਲਓ ਸੰਧੂ ਸਾਹਿਬ, ਕੋਈ ਥਣ ਚ ਬਾਤ ਕਰਦਾ ਆਪਾਂ ਜ਼ਿੰਮੇਵਾਰ ਆ।
ਹਾਂ
ਆਵੇ ਆਪਾਂ ਹੀ ਨਹੀਂ ਛੱਡੀ ਹੋ ਗਏ 20 ਕੁ ਦਿਨ, ਬਾਕੀ ਥਣ ਥੁਣ ਪਾਸ ਕਰਾ ਦਊਗੀ।
ਹਾਂ, ਐ ਨੂੰ ਤੋਰ ਲਾ ਮਾੜਾ ਜਿਹਾ, ਤੋਰਦੇ ਐ ਨੂੰ। ਇਹ ਕੀ ਮੁੱਲ ਅੱਜ ਰਹੂਗਾ ਦਾ?
ਇਸ ਦਾ 20,000 ਦੀ ਆਪਾਂ ਦੇ ਦੇਣੀ, 200 ਕਿਲੋਮੀਟਰ ਪਹੁੰਚ ਆ।
ਬਚੂ ਕੀ ਆਪਾਂ ਨੂੰ?
ਹਾਂ, ਬਜੇ ਭਾਵੇਂ ਕੱਖ ਵੀ ਨਹੀਂ ਤੇ ਇਹਦੇ ਨਾਲ ਇਹ ਆਫਰ ਹੀ ਆ ਵੱਡੀ ਏ ਕਿ ਜਿਹੜਾ ਲੈ ਜੂ ਲੁੱਟ ਕੇ ਮੇਲਾ।
ਆਹੋ, 200 ਕਿਲੋਮੀਟਰ ਦਾ, ਆਹੋ 5-6 ਹਜ਼ਾਰ ਪਹੁੰਚਦਾ ਲੱਗ ਜਾਂਦਾ ਤੇ ਬਾਕੀ 5000 ਤੂੰ ਖਾ ਪੀ ਜਾਣਾ ਹੈ।
ਆ ਕੋਈ ਚੱਕਰ ਨਹੀਂ ਸਮਝਦਾ, ਅੱਜ ਆਫਰਾਂ ਵੱਡੀਆਂ ਤੇ ਨਾਲ ਲਾ ਦੀਆਂ ਤੇ।
ਲਓ ਵੀ, ਨਵੇਂ ਸਾਲ ਦੇ ਆਫਰ ਆ, ਠੀਕ ਆ ਜੀ, 20,000 ਦੇ ਵਿੱਚ ਪਹੁੰਚ।
ਹਾਂ ਸੰਧੂ ਸਾਹਿਬ, ਮਿਲਣੀ ਨੀ ਗੀ, 5 ਮਹੀਨੇ ਦੀ ਵੱਛੀ ਗੱਭਣ।
ਓਕੇ ਦੋਸਤੋ, ਬਾਕੀ ਜਿਹੜੀ ਆ ਵੱਛੀ ਵਹਿੜ ਤੁਹਾਨੂੰ ਦਿਖਾਈ ਆ, ਠੀਕ ਆ ਜੀ, ਗੱਭਣ ਆ 5 ਮਹੀਨਿਆਂ ਦੀ, 20,000 ਦੀ ਪਹੁੰਚ 200 ਕਿਲੋਮੀਟਰ ਤੱਕ। ਇੱਕ ਹੈਪੀ ਆਪਣੇ ਕੰਟੈਕਟ ਨੰਬਰ ਕਰ ਦਈਏ ਸਾਂਝੇ।
ਸਾਡਾ ਨੰਬਰ ਆਪਣਾ 8146373572, ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਠੀਕ ਆ ਜੀ। ਸੋ ਦੋਸਤੋ, ਬਾਕੀ ਇਹ ਅੱਜ ਨਗ ਸੀਗੇ 5 ਹੈਪੀ ਦੇ ਕੋਲ, ਕਰੋ ਸੰਪਰਕ, ਨੰਬਰ ਸਕਰੀਨ ਦੇ ਉੱਪਰ ਚਲਾ ਦਿੱਤੇ ਆ।
ਹਾਂਜੀ।
ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ।